ਹੈਲੋ, ਹਾਂ ਗੁੜੀਆ। ਮੇਰਾ ਤੇ ਵਧੀਆ, ਤੂੰ ਆਪਣਾ ਸੁਣਾ। ਹਾਂ ਯਾਰ, ਪਤਾ ਕੀ, ਦੋ ਤਿੰਨ ਦਿਨ ਹੋ ਗਏ ਬਿਜ਼ੀ ਬੜੀ ਸੀਗੀ, ਤਾਂ ਮੈਨੂੰ ਟਾਈਮ ਨਹੀਂ ਲੱਗਾ। ਲੈ, ਸਾਰੇ ਬਹੁਤ ਜ਼ਿਆਦਾ ਵਧੀਆ, ਮੰਮੀ ਵੀ ਬਹੁਤ ਵਧੀਆ, ਇਹ ਵੀ ਬਹੁਤ ਵਧੀਆ, ਸਾਰੇ ਜਾਣੇ ਮੇਰਾ ਬਹੁਤ ਖਿਆਲ ਰੱਖਦੇ ਆ। ਗੈਸਟ ਤੇ ਚਲੇ ਗਏ ਸੀ ਉਹਦੇ ਵਿਆਹ ਤੇ, ਉਹ ਇੱਕ ਦਿਨ ਬਾਅਦ ਚਲੇ ਗਏ ਸੀਗੇ। ਉਹ ਤਾਈ ਜੀ ਹੈਗੇ ਸੀਗੇ ਤੇ ਨਾਲ ਉਹ ਨਾਲ ਦੀਦੀ ਸੀਗੇ ਪੂਜਾ, ਤੇ ਉਹ ਚਲੇ ਗਏ ਹੋਏ ਸਾਰੇ ਜਾਣੇ। ਨਹੀਂ ਨਹੀਂ, ਕੁਛ ਨਹੀਂ ਬਣਾਇਆ ਮੈਂ ਹਜੇ। ਮੈਂ ਤੇ ਮੰਮੀ ਨੂੰ ਕਿਹਾ ਸੀਗਾ, ਪਰ ਮੰਮੀ ਕਹਿੰਦੇ ਹਜੇ ਤੂੰ ਆਰਾਮ ਕਰ ਲੈ, ਬਾਅਦ ਚੋਂ ਇਹੀ ਕੁਛ ਕਰਨਾ ਵਾ। ਹਾਂ, ਲੈ ਮੰਮੀ ਆ ਗਏ, ਚੱਲ ਮੈਂ ਤੇਰੇ ਨਾਲ ਬਾਅਦ ਚੋਂ ਗੱਲ ਕਰਦੀ। ਆ ਗਏ ਮੰਮੀ ਤੁਸੀਂ ਗੁਰਦੁਆਰੇ ਤੋਂ?
ਹਾਂ, ਉਧਰੋਂ ਹੋ ਕੇ ਆਈ, ਨਾਲੇ ਮੈਂ ਭਾਜੀ ਲੈ ਗਈ ਸੀ। ਆ ਰੋਜ਼ ਗੁਰਦੁਆਰਾ ਸਾਹਿਬ ਜਾਈਦਾ ਤੇ ਕਈ ਭੈਣਾਂ ਨੂੰ ਵਿਆਹ 'ਚ ਸੱਦਿਆ ਨਹੀਂ ਗਿਆ ਹੈ ਨਾ, ਤੇ ਉਹ ਫਿਰ ਸਾਰੀਆਂ ਕਹਿੰਦੀਆਂ ਮੂੰਹ ਤੇ ਮਿੱਠਾ ਕਰਵਾ ਦੇ। ਉਹ ਮੈਂ ਕਿਹਾ ਸੀ ਚੱਲ ਭਾਜੀ ਦੀਆਂ ਨੇ, ਨਾਲੇ ਮਿੱਠਾ ਖਾ ਲੈਣਗੀਆਂ। ਨਾਲੇ ਹੁਣ ਕਹਿਣ ਡੀਆਂ ਸੀ ਕਿ ਸਾਰੀਆਂ ਨੇ ਆਪਾਂ ਘਰ ਵੋਟੀ ਨੂੰ ਸ਼ਗਨ ਪਾਉਣ ਆਉਣਾ ਹੈਗਾ।
ਅੱਛਾ ਮੰਮੀ, ਕੋਈ ਗੱਲ ਨਹੀਂ।
ਜਿੱਦਣ ਆਪਾਂ ਗੁਰਦੁਆਰਾ ਸਾਹਿਬ ਗਏ ਸੀ ਨਾ, ਉਹ ਆਪਾਂ ਤੜਕੇ ਤੜਕੇ ਚੱਲ ਗਏ ਤੇ ਉਹ ਬਾਅਦ ਚੋਂ ਕਹਿੰਦੇ ਆਪਾਂ ਤੇ ਵੋਟੀ ਤੁਹਾਡੀ ਵੇਖਣੀ ਸੀ।
ਹਾਂਜੀ, ਅੱਛਾ।
ਹੂੰ
ਉਹ ਮੰਮੀ ਅ, ਤੁਸੀਂ ਚਾਹ ਬਣਾ ਗਏ ਸੀ ਨਾ, ਡੀਕੇ ਆਇਆ ਸੀਗਾ।
ਡੀ ਕੇ ਆਇਆ ਸੀ?
ਹਾਂਜੀ, ਤੁਸੀਂ ਤੇ ਕਿਹਾ ਸੀਗਾ ਕਿ ਤੁਹਾਨੂੰ ਪਤਾ ਤੇ ਹੈ, ਤੁਸੀਂ ਕਿਹਾ ਸੀ ਮੈਂ ਚਾਹ ਬਣਾ ਚੱਲੀ ਆ, ਤੂੰ ਤੇ ਹਜੇ ਕੁਛ ਬਣਾਉਣਾ ਨਹੀਂ ਆ।
ਅੱਛਾ ਅੱਛਾ, ਆਏ ਹਾਏ, ਚੇਤਾ ਭੁੱਲ ਜਾਂਦਾ ਭੈਣਾ ਮੈਨੂੰ, ਮੈਂ ਕੀ ਕਰਾਂ। ਅਸਲ ਵਿੱਚ ਨਾ ਆ ਜਦੋਂ ਦੀ ਤੂੰ ਵਿਆਹੀ ਹੈ ਨਾ, ਆ ਜ਼ਿੰਮੇਵਾਰੀ ਤਾਂ ਮੈਂ ਤੈਨੂੰ ਦੇ ਦਿੱਤੀ ਆ, ਉਹ ਮੈਨੂੰ ਚੇਤਾ ਭੁੱਲ ਜਾਂਦਾ। ਖੁਦ ਤੇ ਮੈਂ ਉਹਦੀ ਚਾਹ ਬਣਾ ਕੇ ਗਈ ਸੀ ਤੇ ਨਾਲੇ ਮੈਂ ਕਿਹਾ ਸੀ ਡੀਕੇ ਨੇ ਆਉਣਾ, ਤੇ ਚਾਹ ਬਣਾ ਕੇ ਰੱਖ ਜਾਂਦੀ ਆ।
ਤੇ ਉਹ ਡੀਕੇ ਚਲਾ ਗਿਆ ਵਾ ਤੇ ਪਤਾ ਨਹੀਂ ਕੀ ਗੱਲ ਕਰਨ ਦੇ ਸੀ, ਇਹ ਵੀ ਨਾਲ ਹੀ ਗਏ ਆ।
ਤੇ ਮੈਂ ਕਿਹਾ ਸੀ ਗੋਲਡੀ ਨੂੰ ਕਵੀ ਮੈਨੂੰ ਡੀਕ ਕੇ ਜਾਵੇ, ਮਿਲ ਕੇ ਜਾਵੇ। ਉਹਦਾ ਨਾ ਦੋ ਡੱਬੇ ਪਏ ਹੋਏ ਆ ਵਿਆਹ ਦੇ ਦੇਣ ਵਾਲੇ, ਦਿੱਤੇ ਨਹੀਂ, ਚੰਗਾ ਥੋੜਾ ਲੱਗਦਾ। ਵਿਆਹ ਵਿੱਚ ਉਹ ਮੁੰਡੇ ਨੇ ਕਿੰਨੀ ਭੱਜ ਨੱਟ ਕੀਤੀ ਹੈ।
ਹਾਂਜੀ ਮੰਮੀ, ਮੈਨੂੰ ਪਤਾ ਉਹ ਭਰਾਵਾਂ ਨਾਲੋਂ ਵੀ ਵੱਧ ਕੇ ਆ।
ਬਹੁਤ ਕਰਦਾ, ਬਹੁਤ ਕਰਦਾ ਮੁੰਡਾ।
ਤੇ ਪਤਾ ਕੀ, ਇਹ ਪਤਾ ਨਹੀਂ ਕੀ ਆਪਸ 'ਚ ਗੱਲ ਕਰਨ ਦੇ ਸੀਗੇ, ਕੰਮ ਆ ਕੋਈ, ਹਾਂ ਨਹੀਂ ਨਹੀਂ ਉਹ ਕਰ ਲੈਣਾ ਵਾ।
ਕੀ
ਤੇ ਇ- ਇਸੇ ਮਸਲੇ 'ਚ ਕਹਿੰਦੇ ਮੈਂ ਫਿਰ ਆਉਣਾ ਵਾ ਥੋੜ੍ਹੀ ਦੇਰ ਤੱਕ, ਪਰ ਹੁਣ ਵੇਖੋ ਕਿੰਨਾ ਹੀ ਟਾਈਮ ਹੋ ਗਿਆ, ਆਏ ਨਹੀਂ ਹਜੇ ਤੱਕ।
ਕੰਮ? ਕਿਹੜਾ ਕੰਮ ਹੈ ਇਹਨੂੰ?
ਮੰਮੀ ਮੈਨੂੰ ਨਹੀਂ ਪਤਾ, ਮੈਂ ਤੇ ਮੈਨੂੰ ਤੇ ਕਹਿ ਕੇ ਗਏ ਮੈਂ ਇੱਕ ਅੱਧੇ ਘੰਟੇ ਤੱਕ ਆਉਣਾ, ਪਰ ਵੇਖੋ ਕਿੰਨਾ ਟਾਈਮ ਹੋ ਗਿਆ। ਇੱਕ ਵਾਰੀ ਤੁਸੀਂ ਫੋਨ ਕਰਕੇ ਪੁੱਛੋ ਤੇ ਸਹੀ ਉਹਨਾਂ ਨੂੰ।
ਆ ਫੜਾ ਮੈਨੂੰ ਆਪਣਾ ਫੋਨ ਫੜਾ, ਮੈਂ ਫੋਨ ਕਰਾਂ।
ਤੁਸੀਂ ਨਾ ਇਸ ਤਰ੍ਹਾਂ ਕਰੋ, ਫੋਨ ਕਰਕੇ ਪੁੱਛੋ, ਮੈਂ ਇੱਕ ਮਿੰਟ ਆਈ।
ਨਾਲੇ ਨਾ ਪੁੱਤ ਸੈੱਟ ਤੂੰ ਪਾਇਆ ਸੋਹਣਾ ਲੱਗਣ ਡਿਆ। ਆ ਗਰਮੀ ਕਿੰਨੀ ਹੈਗੀ ਆ। ਲੈ ਉਹਦਾ ਹੀ ਫੋਨ ਆ ਗਿਆ।
ਤੁਸੀਂ ਗੱਲ ਕਰੋ, ਮੈਂ ਸੈੱਟ ਸੁੱਟ ਲਾ ਕੇ ਆਨੀ।
ਹਾਂ ਜਾ, ਨਾਲੇ ਥੋੜਾ ਜਿਹਾ ਨਾ ਪਤਲਾ ਸੁਣਾ।
ਹਾਂ, ਫ੍ਰੀ ਹੋਣੀ ਮੰਮੀ।
ਹਾਂ ਹਾਂ ਜਾ ਜਾ।
ਠੀਕ।
ਇਹਦਾ ਫੋਨ। ਹੈਲੋ।
ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤਰ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ?
ਆ ਗਏ ਘਰੇ?
ਆ ਆ ਗਈ, ਆ ਗਈ। ਅੱਡੀ ਨਹੀਂ ਨਹੀਂ, ਕਿਰਨ ਨਹੀਂ ਲਾਗੇ ਹੈਗੀ।
ਕਿਰਨ ਤੇ ਨਹੀਂ ਲਾਗੇ ਹੈਗੀ? ਮੇਰੀ ਗੱਲ ਧਿਆਨ ਨਾਲ ਸੁਣਿਓ।
ਹਾਂ ਹਾਂ।
ਮੈਂ ਨਾ ਇੱਥੇ ਗੱਡੀ ਲੈਣ ਆਇਆ ਵਾਂ।
ਗੱਡੀ ਲੈਣ ਆਇਆ?
ਹਾਂ, ਕਿਉਂਕਿ ਤੁਹਾਨੂੰ ਪਤਾ ਮੰਮੀ, ਇਹਨਾਂ ਕਿਰਨ ਹੋਣਾ ਕੋਲ ਗੱਡੀਆਂ ਗੁੱਡੀਆਂ ਹੈਗੀਆਂ ਸੀਗੀਆਂ, ਅਤੇ ਇਸ ਤਰ੍ਹਾਂ ਮੈਂ ਕਿਤੇ ਆਉਣਾ ਜਾਣਾ ਹੁੰਦਾ ਅਤੇ ਫਿਰ ਉਹ ਚੰਗਾ ਨਹੀਂ ਲੱਗਦਾ, ਕਦੀ ਕਿਸੇ ਦੀ ਗੱਡੀ ਮੰਗੋ ਅਤੇ ਕਦੀ ਕਿਸੇ ਦੀ ਗੱਡੀ ਮੰਗੋ, ਅਤੇ ਉਹ ਫਿਰ ਨਾ ਆਪ ਨੂੰ ਸ਼ਰਮ ਆਉਂਦੀ ਆ।
ਹੂੰ ਹੂੰ
ਚਲੋ ਮੈਨੂੰ ਕਦੀ ਕਿਸੇ ਨੇ ਨਾਂਹ ਤਾਂ ਨਹੀਂ ਕੀਤੀ, ਮੇਰੇ ਯਾਰਾਂ ਦੋਸਤਾਂ ਨੇ ਭਰਾਵਾਂ ਨਾਲੋਂ ਵੱਧ ਕੇ ਆ, ਪਰ ਫਿਰ ਵੀ ਕਿੰਨੀ ਵਾਰੀ ਮੰਗਾਂਗੇ।
ਪਰ ਗੋਲਡੀ, ਤੂੰ ਇੱਕ ਗੱਲ ਵੇਖ, ਆ ਹੁਣੇ ਤੂੰ ਪਹਿਲਾਂ ਘਰ ਬਣਾ ਕੇ ਹਟਿਆ ਆ, ਫਿਰ ਸੁੱਖ ਨਾਲ ਵਿਆਹ 'ਚ ਕਾਫੀ ਪੈਸੇ ਲੱਗ ਗਏ ਆ, ਤੇ ਕੀ ਗੱਡੀ ਆਪਾਂ ਭਾਰ ਝੱਲ ਸਕਦੇ ਆ? ਇਹ ਵੱਟਾ ਬੜਾ ਭਾਰੀ ਓ।
ਨਹੀਂ ਮੰਮੀ, ਉਹ ਨਾ ਗੱਲ ਇਹ ਆ, ਮੈਂ ਨਾ ਕੰਪਨੀ 'ਚ ਗੱਲ ਕਰ ਲਈ ਸੀਗੀ।
ਹਾਂ।
ਉਹਨਾਂ ਨੂੰ ਮੈਂ ਕਿਹਾ ਸੀ ਮੈਂ ਜੋਬ ਛੱਡ ਦੇਣੀ ਆ, ਨਹੀਂ ਤਾਂ ਮੇਰੀ ਸੈਲਰੀ ਵਧਾਓ, ਅਤੇ ਉਹਨਾਂ ਮੇਰੀ ਸੈਲਰੀ ਵੀ ਵਧਾ ਦਿੱਤੀ, ਪਲੱਸ ਜਿਹੜਾ ਮੇਰਾ ਇਨਸੈਂਟਿਵ ਨਹੀਂ ਸੀ ਨਾ ਇਹ ਅੱਠ ਮਹੀਨੇ ਤੋਂ ਲਾਉਣ ਡੇ, ਇਹਨਾਂ ਉਹ ਵੀ ਸ਼ੁਰੂ ਕਰ ਦਿੱਤਾ ਵਾ।
ਲੈ ਹਾਂ।
ਅਤੇ ਇਸ ਕਰਕੇ ਹੁਣ ਆਪਣਾ ਨਾ ਵਧੀਆ ਹੋ ਜਾਣਾ ਵਾ, ਇਹ ਖਰਚਾ ਬੜਾ ਮਤਲਬ ਕਿ ਕੋਈ ਔਖਾ ਨਹੀਂ ਆ ਕੱਢਣਾ।
ਪੁੱਤਰ, ਮੈਂ ਤੇਰੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਆ। ਤੂੰ ਇੰਜ ਕਰ ਖਾਂ, ਜੇ ਗੱਡੀ ਲੈਣੀ ਆ ਤੇ ਪੁਰਾਣੀ ਲੈ ਲਾ, ਫਿਰ ਵੀ ਕਿੰਨੇ ਪੈਸੇ ਘੱਟ ਲੱਗਣਗੇ, ਅੱਧੋ ਅੱਧਾ ਫਰਕ ਹੋਊਗਾ।
ਨਹੀਂ ਲੱਗਦੇ ਮੰਮੀ ਘੱਟ, ਉਹਦਾ ਕਾਰਨ ਇਹ ਹੈ ਕਿ ਕਿਉਂਕਿ ਉਹਨਾਂ ਦਾ ਪੁਰਾਣੀਆਂ ਦਾ ਨਾ ਰੇਟ ਆਫ ਇੰਟਰਸਟ ਜ਼ਿਆਦਾ ਹੁੰਦਾ ਵਾ, ਅਤੇ ਇਸ ਕਰਕੇ ਉਹ ਮਹਿੰਗੀਆਂ ਪੈਣੀਆਂ, ਵਿਆਜ ਜ਼ਿਆਦਾ ਪੈਣਾ ਉਹਨਾਂ 'ਤੇ।
ਪੁੱਤਰ ਵੇਖ, ਤੇਰੀ ਪ੍ਰਾਈਵੇਟ ਨੌਕਰੀ ਆ, ਇਹ ਕੀ ਪਤਾ ਹੁੰਦਾ ਮਾਲਕਾਂ ਦਾ, ਜੇ ਕੰਮ ਚੰਗਾ ਲੱਗਾ ਤੇ ਪੈਸੇ ਵੱਧ ਦੇ ਕੇ ਵਰਤੀ ਜਾਂਦੇ ਨੇ, ਤੇ ਜਦੋਂ ਮਾੜਾ ਜਿਹਾ ਇਹਨਾਂ ਨੇ ਕੱਢਣ ਦੀ ਨੀਤ ਹੋਈ, ਕੋਈ ਵਿੰਦੇ ਥੋੜਾ ਹੈਗੇ ਆ ਪੁੱਤ। ਅੱਜ ਪ੍ਰਾਈਵੇਟ ਨੌਕਰੀ ਹੈਗੀ, ਕੱਲ ਨੂੰ ਨਹੀਂ ਹੈਗੀ, ਤੇ ਫੇਰ ਆਪਾਂ ਕੀ ਕਰਾਂਗੇ ਬੱਚੇ?
ਚਲੋ ਮੰਮੀ, ਇੰਨਾ ਨਾ ਸੋਚੀਏ ਆਪਾਂ, ਇਸ ਤਰ੍ਹਾਂ ਤਾਂ ਫਿਰ ਕੁਛ ਕਰ ਹੀ ਨਹੀਂ ਪਾਵਾਂਗੇ। ਤੁਸੀਂ ਇਹ ਚੀਜ਼ ਦੀ ਖੁਸ਼ੀ ਮਨਾਓ ਅਤੇ ਤੁਸੀਂ, ਮੈਂ ਆਉਣ ਲੱਗਾ ਜੇ ਦੋ ਕੁ ਘੰਟੇ ਤੱਕ ਘਰ, ਠੀਕ ਹੈ? ਕਿਉਂਕਿ ਹੁਣ ਮੈਂ ਵੀ ਵੇਖੋ ਨਾ, ਮੈਂ ਵੀ ਕੀ ਕਰਾਂ, ਮੈਂ ਹੁਣ ਐਕਟਿਵਾ ਮੋਟਰਸਾਈਕਲ 'ਤੇ ਗੁਜ਼ਾਰਾ ਕਰੀ ਫਿਰਾਂ ਫਿਰ।
ਪੁੱਤਰ, ਤੈਨੂੰ ਜਿਤਨਾ ਠੀਕ ਲੱਗਦਾ ਕਰ ਲਾ।
ਹੂੰ।
ਬਾਕੀ ਦੂਜੀ ਗੱਲ ਰਹਿ ਗਈ ਕਿ ਮੇਰੀ ਖੁਸ਼ੀ ਦੀ ਕਿਹੜੀ ਮਾਂ ਨਹੀਂ ਖੁਸ਼ ਹੁੰਦੀ? ਮਾਂ ਨੂੰ ਕਿਉਂ ਨਹੀਂ ਖੁਸ਼ੀ ਹੋਗੀ? ਮਾਂ ਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਦਾ ਪਤਾ ਕਹਿੰਦਾ ਨਾ ਕਿ ਮੈਂ ਮਾਂ ਕੋਈ ਚੀਜ਼ ਲੈ ਕੇ ਆਉਣ ਲੱਗਾ, ਮਾਂ ਤਾਂ ਫੁੱਲ ਹੀ ਨਹੀਂ ਸਵਾਉਂਦੀ, ਭਾਵੇਂ ਗੱਡੀ ਹੋਵੇ ਭਾਵੇਂ ਕੋਈ ਵੀ ਚੀਜ਼ ਹੋਵੇ, ਜਦੋਂ ਉਹਦੀ ਨੇਕ ਕਮਾਈ 'ਚੋਂ ਆਉਂਦੀ ਹੈ ਪੁੱਤ।
ਇਹਨੂੰ ਨਾ ਮੈਂ ਵਿਸ਼ ਨਹੀਂ ਕੀਤੀ, ਅੱਜ ਇਹਦਾ ਜਨਮ ਦਿਨ ਆ। ਇਹਨੂੰ ਇਹ ਹੈ ਕਿ ਖਰੇ ਕਿਸੇ ਨੂੰ ਪਤਾ ਨਹੀਂ ਹੈਗਾ, ਅਤੇ ਇਸ ਕਰਕੇ ਮੈਂ ਅੱਜ ਆਇਆ ਅਤੇ ਅੱਜ ਦੇ ਦਿਨ ਗੱਡੀ ਲੈਣ ਲੱਗਾ ਵਾਂ।
ਠੀਕ ਹੈ ਪੁੱਤ,
ਅਤੇ ਚਲੋ ਮੈਂ ਦੋ ਕੁ ਘੰਟੇ ਤੱਕ ਆ ਜਾਣਾ ਜੇ, ਅਤੇ ਤੁਸੀਂ ਵੀ ਦੱਸਿਓ ਨਾ ਇਹਨੂੰ, ਠੀਕ ਹੈ?
ਆ ਜਾ, ਆ ਜਾ। ਚੰਗਾ ਪੁੱਤ, ਆ ਜਾ, ਆ ਜਾ, ਆ ਜਾ।
ਓਕੇ।
ਹੇ ਵਾਹਿਗੁਰੂ ਜੀ, ਤੁਹਾਡਾ ਲੱਖ ਲੱਖ ਸ਼ੁਕਰ ਹੈ, ਮੇਰਾ ਪੋਤਾ ਜੈਸ ਜੋਗਾ ਹੋ ਗਿਆ ਕਿ ਸਾਈਕਲਾਂ ਤੋਂ ਸਕੂਟਰ ਤੇ ਤੇ ਸਕੂਟਰਾਂ ਤੋਂ ਅੱਜ ਗੱਡੀ ਤੇ ਹੋ ਗਿਆ। ਹੇ ਮਾਲਕਾ, ਉਹਦੀ ਨੇਕ ਕਮਾਈ 'ਚ ਬਰਕਤ ਪਾ।
ਸਤਿ ਸ਼੍ਰੀ ਅਕਾਲ ਪਾਪਾ।
ਸਤਿ ਸ਼੍ਰੀ ਅਕਾਲ ਬੇਟਾ।
ਕੀ ਕਰਨ ਦੇ ਜੀ?
ਬਸ ਜੋ ਜੋ ਰੋਜ਼ ਕਰੀਦਾ, ਫੋਨ ਖਾਲੀ ਹੋਣ ਵਾਲਾ, ਫੋਨ ਖਾਲੀ ਕਰਨ ਡਿਆ ਵਾਂ।
ਤੇ ਚਾਹ ਪੀ ਲਈ ਆ?
ਚਾਹ ਬਣਾਉਂਗੇ ਤੇ ਪੀ ਲਾਂਗੇ।
ਚਲੋ ਠੀਕ ਆ। ਤੇ ਤੁਹਾਨੂੰ ਪਤਾ ਅੱਜ ਕੀ ਵਾਰ ਆ?
ਅੱਜ ਆਪਣਾ ਸੋਮਵਾਰ,
ਨਹੀਂ ਨਹੀਂ, ਅੱਜ ਤਰੀਕ ਕਿੰਨੀ ਆ?
ਛੱਬੀ ਅਗਸਤ।
ਅੱਛਾ।
ਕਿਉਂ, ਕੀ ਹੋਇਆ?
ਨਹੀਂ ਤੇ ਅੱਜ ਅੱਜ ਕੁਛ ਹੈਗਾ ਨਹੀਂ ਆ?
ਅੱਜ ਕ੍ਰਿਸ਼ਨਾ ਜਨਮ ਅਸ਼ਟਮੀ ਵੀ ਆ।
ਨਹੀਂ ਨਹੀਂ, ਉਸ ਤੋਂ ਇਲਾਵਾ।
ਇਹ ਤੋਂ ਇਲਾਵਾ ਤੇ ਮੈਨੂੰ ਪੁੱਤ ਯਾਦ ਨਹੀਂ ਆ।
ਅੱਛਾ, ਚਲੋ ਠੀਕ ਆ। ਮੰਮੀ ਕਿੱਥੇ ਆ?
ਮੰਮੀ ਬਾਹਰ ਬੈਠੇ ਹੋਣੇ ਜਾਂ ਆਪਣੇ ਰੂਮ 'ਚ ਹੋਣਗੇ।
ਚਲੋ ਮੈਂ ਮੰਮੀ ਨੂੰ ਮਿਲ ਕੇ ਆਨੀ।
ਠੀਕ ਹੈ ਪੁੱਤਰ, ਠੀਕ ਹੈ ਬੇਟਾ। ਮੈਨੂੰ ਪਤਾ ਵਾ ਇਹ ਕੀ ਯਾਦ ਕਰਾਉਣਾ ਚਾਹੁੰਦੀ ਹੈ, ਇਹ ਕੀ ਅਖਵਾਉਣਾ ਚਾਹੁੰਦੀ ਆ, ਮੈਨੂੰ ਪਤਾ ਆ। ਤੇ ਇਹ ਸਮਝਦੀ ਆ ਵੀ ਇਹਨਾਂ ਨੂੰ ਸ਼ਾਇਦ ਯਾਦ ਹੀ ਨਹੀਂ ਹੋਣਾ। ਸਾਨੂੰ ਯਾਦ ਆ, ਪਰ ਅਸੀਂ ਇਹਨੂੰ ਸਰਪ੍ਰਾਈਜ਼ ਦੇਣਾ ਕੋਈ, ਫੇਰ ਗੱਲ ਕਰਾਂਗੇ। ਤੇ ਇਹਨੂੰ ਕੋਈ ਨਹੀਂ, ਇਸ ਤਰ੍ਹਾਂ ਹੀ ਰੱਖਦੇ ਆ ਜੇ ਕਨਫਿਊਜ਼ਨ ਵਿੱਚ ਹੀ। ਤੇ ਬੜਾ ਵਧੀਆ।
ਪਾਪਾ ਨੂੰ ਵੀ ਨਹੀਂ ਯਾਦ। ਮੈਂ ਤਾਂ ਸੋਚਿਆ ਸੀਗਾ ਕਿ ਪਾਪਾ ਨੂੰ ਤੇ ਯਾਦ ਹੋਣਾ, ਮੰਮੀ ਨੂੰ ਯਾਦ ਹੋਣਾ। ਮੰਮੀ ਕਿੱਥੇ ਆ?
ਚਲੋ ਜੀ, ਖਿਚੜੀ ਵੀ ਬਣ ਗਈ।
ਮੰਮੀ।
ਹਾਂਜੀ, ਤੂੰ ਫੇਰ ਰਸੋਈ 'ਚ ਆ ਗਈ ਪੁੱਤ?
Good morning.
Very good morning. ਵੇਲਾ ਮੈਨੂੰ ਵੀ ਆਂਦਾ ਈ।
ਆ ਕੀ ਤੇਰੇ ਵਾ?
ਖਿਚੜੀ ਕਹਿੰਦੇ ਆ ਕਿ ਹਫਤੇ 'ਚ ਇੱਕ ਅੱਧੀ ਵਾਰੀ ਖਿਚੜੀ ਖਾਣੀ ਚਾਹੀਦੀ ਆ। ਨਾਲੇ ਤੈਨੂੰ ਪਤਾ ਆ ਵਿਆਹ ਦੇ ਭਾਰਾ ਹੋ ਜਿਹਾ ਖਾ ਕੇ ਤੇ ਪੇਟ ਬੜੇ ਹੋਰ ਤਰ੍ਹਾਂ ਦੇ ਹੋ ਗਏ ਆ, ਗੈਸ ਹੋ ਗਈ ਆ।
ਖਿਚੜੀ ਧਰੀ ਕੁਛ? ਬਸ ਖਿਚੜੀ ਹੀ ਧਰੀ ਆ?
ਆਹੋ, ਮੈਂ ਕਿਹਾ ਪਾਪਾ ਵੀ ਖਿਚੜੀ ਖਾਂਦੇ, ਮੈਂ ਵੀ ਖਿਚੜੀ ਖਾਂਦੀ, ਤੂੰ ਵੀ ਖਿਚੜੀ ਖਾਂਦੇ, ਸਾਰੇ ਖਿਚੜੀ ਖਾਂਦੇ। ਖਿਚੜੀ ਅੰਬ ਦੇ ਅਚਾਰ ਨਾਲ ਬੜੀ ਸਵਾਦ ਲੱਗਦੀ ਆ।
ਅੱਛਾ ਮੰਮੀ, ਮੇਰੀ ਗੱਲ ਸੁਣਿਓ, ਤੁਹਾਨੂੰ ਪਤਾ ਅੱਜ ਕੀ ਹੈਗਾ ਵਾ?
ਹਾਂ। ਅੱਜ ਆਹੋ ਬੱਦਲ ਬੜਾ ਆਇਆ ਹੋਇਆ। ਮੈਂ ਕੱਪੜੇ ਦਵਾ ਦਵ ਧੋ ਕੇ ਨਾ ਪਾਸੇ ਪਲਟ ਪਲਟ ਕੇ ਸੁਕਾ ਲਏ।
ਨਹੀਂ ਨਹੀਂ, ਅੱਜ ਤਰੀਕ ਮੈਂ ਕਿਹਾ ਕਿੰਨੀ ਹੈ?
ਹਾਂ, ਤਰੀਕ ਅੱਜ ਛੱਬੀ ਤਰੀਕ ਹੈ ਪੁੱਤ।
ਤੇ ਅੱਜ ਕੁਛ ਹੈਗਾ ਨਾ?
ਅੱਜ ਆਹੋ ਹਾਂ, ਚੱਲ ਚੰਗਾ ਹੋ ਗਿਆ ਮੈਨੂੰ ਚੇਤਾ ਕਰਵਾਤਾ ਹੀ, ਚੰਗਾ ਆ ਚੇਤਾ ਕਰਵਾਤਾ। ਅੱਜ ਨਾ ਉਹ ਸਾਹਮਣੇ ਦੀ ਕੁੜੀ ਦੀ ਬੈਂਗਲ ਸੈਰਾਮਨੀ ਆ, ਮੈਂ ਉੱਥੇ ਜਾਣਾ ਹੈਗਾ। ਤੇਰਾ ਭਲਾ ਹੋਵੇ, ਚੇਤਾ ਕਰਵਾਤਾ ਹੀ ਮੈਨੂੰ।
ਨਹੀਂ ਮੰਮੀ, ਹੋਰ ਨਹੀਂ ਕੁਛ ਹੈਗਾ ਅੱਜ?
ਹੋਰ ਕੁਝ? ਆਹੋ, ਕੱਲ ਕਹਿਣ ਤੇ ਡਿਆ ਸੀ ਗੋਲਡੀ ਕਿ ਅੱਜ ਭੜਥਾ ਬਣਾਇਓ।
ਨਹੀਂ ਨਹੀਂ, ਅੱਜ ਛੱਬੀ ਤਰੀਕ ਆ ਨਾ।
ਆਹੋ ਪੁੱਤ, ਛੱਬੀ ਤਰੀਕ ਨੂੰ ਛੱਬੀ ਤਰੀਕ ਹੀ ਹੋਣੀ ਆ।
ਅੱਛਾ,
ਜਨਮ ਅਸ਼ਟਮੀ ਸ਼ਾਇਦ ਹੈਗੀ ਆ। ਚੱਲ ਬਹਿ ਅੰਦਰ, ਮੈਂ ਖਿਚੜੀ ਲੈ ਕੇ ਆਵਾਂ।
ਚਲੋ ਠੀਕ। ਮੈਂ ਤਾਂ ਸੋਚਿਆ ਸੀ ਮੰਮੀ ਨੂੰ ਯਾਦ ਹੋਊ, ਪਰ ਇੱਥੇ ਤੇ ਮੰਮੀ ਨੂੰ ਵੀ ਨਹੀਂ ਯਾਦ।
ਸਰਦਾਰ ਜੀ, ਤੁਹਾਡੇ ਕੋਲ ਕਿਰਨ ਆਈ ਸੀ?
ਹਾਂਜੀ। ਹਾਂ ਹਾਂ, ਮੇਰੇ ਕੋਲ ਕਰਨ ਆਈ ਸੀ।
ਮੇਰੇ ਵੀ ਗਈ ਸੀ ਰਸੋਈ 'ਚ, ਮੈਨੂੰ ਪੁੱਛਣ ਡਈ ਸੀ ਅੱਜ ਕੀ ਆ, ਅੱਜ ਕਿੱਧਰ ਆ, ਆ ਕੀ ਵਾਰ ਆ, ਆ ਕੀ ਤਰੀਕ ਆ, ਆ ਕੀ ਬਣਾਇਆ ਜੇ ਅੱਜ, ਕੁਝ ਹੋਰ ਆ ਹੈ।
ਅੱਛਾ। ਅੱਛਾ। ਹਾਂ। ਹੂੰ। ਹੂੰ। ਅੱਛਾ। ਅੱਛਾ।
ਪਰ ਇੱਕ ਗੱਲ ਦੱਸਾਂ, ਮੈਨੂੰ ਨਾ ਕੁੜੀ ਦਾ ਮੂੰਹ ਵੇਖ ਕੇ ਹੋਰ ਤਰ੍ਹਾਂ ਦਾ ਲੱਗਣ ਡਿਆ ਜੇ।
ਹੂੰ।
ਆਹ ਗੋਲਡੀ ਨੇ ਨਵੀਂ ਜਿਹੀ ਸਕੀਮ ਬਣਾਈ ਹੈ ਕਿ ਇੱਕਦਮ ਦੱਸਣਾ ਨੂੰ, ਪਹਿਲਾਂ ਨਹੀਂ ਦੱਸਣਾ।
ਨਹੀਂ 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 ਨਹੀਂ, ਗੋਲਡੀ ਗੱਡੀ ਲੈਣ ਗਿਆ ਵਾ ਤੇ ਗੱਡੀ ਲੈ ਕੇ ਆਉਂਦਾ ਆ ਤੇ ਆਪਾਂ ਉਹਦੇ ਜਨਮ ਦਿਨ ਦੀ ਉਹਨੂੰ ਗੱਡੀ ਗਿਫਟ ਕਰਨੀ ਆ ਤੇ ਆਪਾਂ ਉਹਨੂੰ ਦੱਸਣਾ ਨਹੀਂ, ਇਸ ਕਰਕੇ ਠੀਕ ਹੈ। ਚੋ
ਪਰ ਉਹਦਾ ਮੂੰਹ ਤੇ ਵੇਖੋ ਜਾ ਕੇ, ਉਹਦਾ ਮੂੰਹ ਕਿਸ ਤਰ੍ਹਾਂ ਦਾ ਹੋਇਆ।
ਆ ਮੂੰਹ ਕੋਈ ਗੱਲ ਕੋਈ ਗੱਲ ਨਹੀਂ, ਕੋਈ ਥੋੜਾ ਚਿਰ ਰਹਿ ਲੈਣ ਦੋ ਮੂੰਹ ਇਸ ਤਰ੍ਹਾਂ ਦਾ, ਥੋੜੀ ਦੇਰ ਬਾਅਦ ਸਹੀ ਹੋ ਜਾਣਾ ਵਾ ਆਪੇ, ਜਦੋਂ ਉਨੀ ਜ਼ਿਆਦਾ ਖੁਸ਼ੀ ਹੋ ਜਾਣੀ ਆ।
ਲੈ ਜੇ ਉਹ ਤਾਂ ਤੁਹਾਡੀ ਗੱਲ ਸਹੀ ਆ। ਮੰਨ ਲਓ ਕਿ ਉਹਦੇ ਪੇਕਿਆਂ ਦਾ ਫੋਨ ਆ ਜਾਂਦਾ ਤੇ ਉਹ ਪੁੱਛਦੇ ਨੇ, ਤੇ ਇਹ ਜੇ ਕੁੜੀ ਕਹਦੇ ਲੈ ਮੰਮੀ ਮੈਨੂੰ ਕਿਸੇ ਨੇ ਵੀ ਨਹੀਂ ਵਧਾਈ ਦਿੱਤੀ, ਤੇ ਫੇਰ?
ਨਹੀਂ, ਕੋਈ ਗੱਲ ਨਹੀਂ ਆ। ਤੇ ਜਦੋਂ ਆਪਾਂ ਗਿਫਟ ਕਰ ਦਿੱਤਾ ਐਡਾ ਵੱਡਾ ਤੇ ਫਿਰ ਇਹ ਵੀ ਤਾਂ ਦੱਸੇਗੀ ਨਾ ਕਿ ਮੈਂ ਕਨਫਿਊਜ਼ਨ ਵਿੱਚ ਸੀ।
ਚਲੋ ਜੋ ਤੁਸੀਂ ਪਿਓ ਪੁੱਤ ਕਹਿੰਦੇ ਜੇ, ਮੈਂ ਤਾਂ ਉਤਰਾ ਹੀ ਕਰਨਾ।
ਨਹੀਂ ਨਹੀਂ, ਕੋਈ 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 ਨਹੀਂ ਹੁੰਦਾ ਕਦੇ, ਬੱਚਾ ਇੰਨਾ ਵੀ ਛੋਟੀ ਨਹੀਂ ਉਹ ਹੈਗੀ, ਕੋਈ ਗੱਲ ਨਹੀਂ।
ਠੀਕ ਆ, ਚਲੋ ਠੀਕ ਹੈ ਜੀ, ਜੋ ਤੁਹਾਡੀ ਖੁਸ਼ੀ।
ਹਾਂ ਹਾਂ, ਨਹੀਂ ਕੋਈ ਗੱਲ ਨਹੀਂ ਆ, ਆ ਹੀ ਜਾਣਾ ਉਹਨੇ, ਫੋਨ ਆਇਆ ਸੀ, ਜਲਦੀ ਆ ਰਿਹਾ, ਰਸਤੇ 'ਚ ਹੀ ਆ।
ਕਿਸੇ ਨੂੰ ਵੀ ਨਹੀਂ ਯਾਦ ਮੇਰਾ ਬਰਥਡੇ, ਨਾ ਮੰਮੀ ਨੂੰ, ਨਾ ਪਾਪਾ ਨੂੰ, ਤੇ ਸਭ ਤੋਂ ਵੱਡੀ ਗੱਲ ਆ, ਉਹ ਜਿਹਦੇ ਨਾਲ ਮੈਂ ਵਿਆਹ ਕੇ ਆਈ ਆ ਨਾ, ਉਹਨੂੰ ਹੀ ਨਹੀਂ ਯਾਦ। ਇਹਨਾਂ ਨੂੰ ਤੇ ਕੋਈ ਹੈ ਹੀ ਨਹੀਂ। ਸਵੇਰੇ ਸਵੇਰੇ ਨਿਕਲ ਗਏ ਆਪਣੇ ਦੋਸਤ ਦੇ ਨਾਲ। ਪਤਾ ਨਹੀਂ ਦੋਸਤ ਹੀ ਹੁਣ ਜ਼ਿਆਦਾ ਪਿਆਰੇ ਲੱਗਣ ਲੱਗ ਪਏ ਆ। ਸਾਰੇ ਸਹੀ ਕਹਿੰਦੇ ਸੀਗੇ, ਵਿਆਹ ਤੋਂ ਬਾਅਦ ਨਾ ਸਾਰੇ ਬਦਲ ਜਾਂਦੇ ਆ। ਤੇ ਹਾਏ ਤੇ ਸਾਡੇ ਵਿਆਹ ਨੂੰ ਹੋਏ ਹੀ ਚਾਰ ਪੰਜ ਦਿਨ ਨਾ, ਤੇ ਇਹ ਤੇ ਚਾਰ ਪੰਜ ਦਿਨ 'ਚ ਹੀ ਬਦਲ ਗਏ। ਵਿਆਹ ਤੋਂ ਪਹਿਲਾਂ ਤੇ ਜਦੋਂ ਮੇਰਾ ਬਰਥਡੇ ਹੁੰਦਾ ਸੀ ਨਾ, ਬਾਰਾਂ ਵਜੇ ਤੋਂ ਪਹਿਲਾਂ ਹੀ ਮੈਨੂੰ ਫੋਨ ਲਾ ਦੇਣਾ ਕਿ ਫਸਟ ਵਿਸ਼ ਨਾ ਮੈਂ ਤੈਨੂੰ ਹੀ ਕਰਨੀ ਆ। ਤੇ ਜਾਂ ਤੇ ਮੇਰੇ ਘਰ ਦੇ ਬੂਹੇ ਅੱਗੇ ਆ ਜਾਣਾ ਵੀ ਇੱਕ ਵਾਰੀ ਬਾਲਕਨੀ ਦੇ ਵਿੱਚ ਆ ਜਾ, ਮੈਂ ਤੈਨੂੰ ਵੇਖ ਲਵਾਂ, ਮੇਰਾ ਦਿਨ ਵਧੀਆ ਲੰਘੂਗਾ। ਤੇ ਹੁਣ ਨਾ ਦਿਨ ਤੇ ਨਾ ਰਾਤ, ਬਸ ਦੋਸਤਾਂ ਦੇ ਨਾਲ ਹੀ ਰਹਿੰਦੇ ਆ। ਇੰਨਾ ਵੱਡਾ ਦਿਨ ਆ ਮੇਰੀ ਲਾਈਫ ਦਾ, ਮੇਰਾ ਬਰਥਡੇ ਆ। ਉਹ ਇਹਨਾਂ ਨੂੰ ਵੀ ਪਤਾ ਵਾ ਮੈਨੂੰ ਆਪਣੇ ਬਰਥਡੇ ਦਾ ਕਿੰਨਾ ਸ਼ੌਂਕ ਆ, ਮੈਨੂੰ ਕਿੰਨਾ ਚਾਅ ਵਾ ਆਪਣੇ ਬਰਥਡੇ ਦਾ। ਮੈਂ ਪੇਕਿਆਂ 'ਚ ਕਿੰਨੀ ਖੁਸ਼ੀ ਦੇ ਨਾਲ ਸੈਲੀਬ੍ਰੇਟ ਕਰਦੀ ਸੀ ਆਪਣਾ ਬਰਥਡੇ। ਪਰ ਨਾ, ਇਹਨਾਂ ਨੂੰ ਕੀ ਆ, ਉਹ ਇਹਨਾਂ ਨੂੰ ਮੈਨੂੰ ਲੱਗਦਾ ਕੋਈ ਫਰਕ ਹੀ ਨਹੀਂ ਪੈਂਦਾ ਇਸ ਚੀਜ਼ ਦੇ ਨਾਲ ਹੁਣ। ਨਾਲੇ ਵਿਆਹ ਤੋਂ ਬਾਅਦ ਤੇ ਮੇਰਾ ਪਹਿਲਾ ਬਰਥਡੇ ਆ। ਮੈਨੂੰ ਪਤਾ ਕਿੰਨੀ ਰੀਝ ਸੀਗੀ ਕਿ ਮੈਂ ਆਹ ਕਰਾਂਗੀ, ਮੈਂ ਉਹ ਕਰਾਂਗੀ। ਉਹ ਮੈਨੂੰ ਤਾਂ ਇਹਨਾਂ ਤੋਂ ਪੂਰੀ ਆਸ ਸੀਗੀ ਕਿ ਇਹ ਮੇਰਾ ਬਰਥਡੇ ਇੱਕ ਸਰਪ੍ਰਾਈਜ਼ ਦੀ ਤਰ੍ਹਾਂ ਮਨਾਉਣਗੇ। ਮੈਂ ਤੇ ਉਸ ਹਿਸਾਬ ਨਾਲ ਰੈਡੀ ਹੋ ਕੇ ਥੱਲੇ ਆਈ ਸੀ ਕਿ ਚੱਲ ਆਪਾਂ ਕਿਤੇ ਚੱਲਾਂਗੇ, ਜਿਸ ਤਰ੍ਹਾਂ ਵਿਆਹ ਤੋਂ ਪਹਿਲਾਂ ਹੀ ਮੈਨੂੰ ਸਰਪ੍ਰਾਈਜ਼ ਦਿੰਦੇ ਹੁੰਦੇ ਸੀ, ਕਦੀ ਕੁਛ ਕਦੀ ਕੁਛ। ਪਰ ਨਾ, ਮੈਨੂੰ ਲੱਗਦਾ ਸੱਚੀ ਜੋ ਸਾਰੇ ਕਹਿੰਦੇ ਨਾ ਵਿਆਹ ਤੋਂ ਬਾਅਦ ਸਾਰੇ ਜਾਣੇ ਬਦਲ ਜਾਂਦੇ ਆ, ਤੇ ਉਹ ਗੱਲ ਮੈਨੂੰ ਲੱਭ ਗਈ ਆ, ਇਹ ਵੀ ਬਦਲ ਗਏ। ਚਲੋ ਕੀ ਕਰ ਸਕਦੇ।
ਗੋਲਡੀ ਦਾ ਫੋਨ। ਹੈਲੋ। ਹਾਂ
ਮੰਮੀ, ਤੁਸੀਂ ਨਾ ਕਿਰਨ ਨੂੰ ਲੈ ਕੇ ਨਾ ਬਾਹਰ ਇੱਥੇ ਬੂਹੇ ਕੋਲੇ ਆ ਜਾਓ, ਮੈਂ ਆ ਮੋੜ ਤੇ ਖਲੋਤਾ ਜੇ।
ਵੇ ਜਲਦੀ ਆ ਜਾ, ਉਹਦੀ ਹਾਲਤ ਵੇ ਕਿਤਨਾ ਦੀ ਹੋਈ ਓ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਆ ਗਈ ਆ ਗਈ ਆ ਗਈ। ਕਿਰਨ, ਕਿਰਨ,
ਹਾਂਜੀ ਮੰਮੀ।
ਆ ਇੱਕ ਮਿੰਟ ਆਵੀਂ ਜਰਾ ਕੁ ਮੇਰੇ ਨਾਲ, ਜਰਾ ਕੁ ਆਵੀਂ ਜਰਾ ਕੁ।
ਚੱਲੇ ਕਿੱਥੇ ਆ ਮੰਮੀ ਆਪਾਂ?
ਆ ਤੇ ਸੀ ਪੁੱਤ, ਤੈਨੂੰ ਮੈਂ ਦੱਸਾਂ।
ਉੱਥੇ ਤੇ ਨਹੀਂ ਚੱਲੇ ਜਿਹੜੇ ਤੁਸੀਂ ਕਹਿੰਦੇ ਬੈਂਗਲ ਸੈਰਮਨੀ ਆ?
ਚੱਲ ਤੂੰ ਆ ਤੇ ਸੀ, ਤੈਨੂੰ ਦੱਸਦੇ
ਚਲੋ। ਇੱਧਰ ਕੀ ਵੇਖਣ ਦੇ ਜੇ?
ਕੋਈ ਨਹੀਂ, ਦੱਸਦੇ ਤੈਨੂੰ।
ਆ ਗਈ ਮੰਮੀ, ਆ ਕਿਹਦੀ ਗੱਡੀ ਆ?
ਇਹ ਕਿਹਦੀ ਗੱਡੀ ਆ?
ਲਓ ਜੀ, ਲਓ, happy birthday.
Happy birthday.
Happy birthday.
ਸ਼ਦੈਣੇ, ਤੂੰ ਕੀ ਸਮਝਣ ਡਈ ਸੀ ਕਿ ਸਾਨੂੰ ਕੁਝ ਯਾਦ ਹੀ ਨਹੀਂ ਹੈਗਾ?
ਤੁਹਾਨੂੰ ਯਾਦ ਸੀ?
ਸਭ ਨੂੰ ਸਭ ਨੂੰ ਯਾਦ ਸੀ, ਪਰ ਆ ਦੱਸਣਾ ਸੀ ਤੇ ਫਿਰ ਆ ਦੇਣਾ ਹੀ ਗਿਫਟ ਤੈਨੂੰ।
ਇਹ ਸਭ ਨੂੰ ਯਾਦ ਸੀ। ਚਲਾਓ, ਧੁੱਪ ਬੜੀ, ਅੰਦਰ ਚਲੀਏ।
ਹੁਣ ਦੱਸਤਾ ਨਾ ਸਭ ਨੂੰ, ਸਭ ਨੂੰ ਪਤਾ ਲੱਗ ਗਿਆ।
ਮੈਂ ਇੱਕ ਮਿੰਟ ਵੇਖਾਂ ਜਰਾ ਕੁ ਜਾ ਕੇ।
ਖੁਸ਼ ਆ?
ਲੈ ਹਾਏ, ਤੇ ਮੈਂ ਤੁਹਾਡੇ ਨਾਲ ਕੱਲ ਹੀ ਗੱਲ ਕਰਨ ਦੀ ਸੀ ਤੇ ਅੱਜ ਤੁਸੀਂ ਗੱਡੀ ਵੀ ਲੈਣ ਦੀ।
ਇਦਾਂ ਹੀ ਪੂਰੀ ਕਰੀਦੀ ਹੈ।
ਇਹ ਤੇਰਾ ਬਰਥਡੇ ਗਿਫਟ ਆ ਬੇਟਾ।
Thank you so much. ਮੈਨੂੰ ਤੇ ਸਮਝ ਨਹੀਂ ਆਉਂਦੀ ਮੈਂ ਕੀ ਰਿਐਕਟ ਕਰਾਂ। Thank you so much.
ਹਾਂ, ਥਾਰ ਥਾਰ ਫੋਰ ਬਾਈ ਫੋਰ।
ਮੈਂ ਮੰਮੀ ਪਾਪਾ ਨੇ ਸਭ ਨੂੰ ਪਤਾ ਸੀ।
ਠੀਕ ਆ, ਹੁਣ ਮੂੰਹ ਹੋਰ ਤਰ੍ਹਾਂ ਦਾ ਬਣਾਈ ਫਿਰਦੀ, ਠੀਕ ਹੋ ਗਈ ਨਾ ਹੁਣ?
ਮੈਂ ਤੇ ਇਹੋ ਹੀ ਸੋਚਣ ਦੀ ਸੀ ਤੁਹਾਨੂੰ ਕਿਸੇ ਨੂੰ ਯਾਦ ਨਹੀਂ ਆ ਮੇਰਾ ਬਰਥਡੇ।
ਲੈ ਪੁੱਤ, ਸਾਨੂੰ ਪਤਾ ਹੀ ਤੇਰੇ ਬਰਥਡੇ ਦਾ।
ਯਾਦ ਕਿਉਂ ਨਹੀਂ ਸੀ? ਚੱਲ ਵੇ, ਗੱਡੀ ਲਾ ਕੇ ਪਾਸੇ ਅੰਦਰ ਆ ਜਾ। ਤੇ ਮੇਰੀ ਗੱਲ ਸੁਣ, ਕੁੜੀ ਨੂੰ ਕੁੜੀ ਨੂੰ ਨਾ ਮੇਰੀ ਗੱਲ ਸੁਣ ਲਾ, ਘੁਮਾ ਕੇ ਲੈ ਕੇ ਆ।
ਚਲੋ ਗੱਡੀ ਲਾਓ ਤੇ ਆਓ।
ਤੇ ਮੰਮੀ ਤੁਸੀਂ ਵੀ ਚੱਲ ਪੋ ਨਾਲ।
ਪਹਿਲਾਂ ਤੁਸੀਂ ਘੁੰਮੀ ਘੁੰਮੀ ਕਰੋ, ਬਾਅਦ ਚੋਂ ਆਪਾਂ ਜਾਵਾਂਗੇ। ਚੱਲ ਗੱਡੀ ਸਾਈਡ ਤੇ ਲਾ ਕੇ ਆ ਜਾ।
ਚਲੋ ਠੀਕ ਆ, ਫਿਰ ਰਾਤੀ ਆਪਾਂ ਡਿਨਰ ਤੇ ਜਾਵਾਂਗੇ, ਠੀਕ ਆ ਨਾ?
ਹਾਂ ਹਾਂ ਹਾਂ, ਆਓ ਜੀ।
ਚਲੋ ਆ ਜਾਓ, ਗੱਡੀ ਦੀ ਚਾਬੀ ਦੇ ਦਿਓ, ਬਹਿ ਕੇ ਤੇ ਵੇਖੀਏ।
ਤੇਰੇ ਵਾਸਤੇ ਹੀ ਲਿਆਂਦੀ ਆ, ਜਿੰਨਾ ਮਰਜ਼ੀ ਬਹਿ ਹੁਣ।
ਚਲੋ ਆ ਜਾਓ। ਚਲੋ।
ਇਸੇ ਹੀ ਕੰਮ ਮੈਂ ਸਵੇਰੇ ਗਿਆ ਸੀ, ਪੁੱਛਦੀ ਫਿਰਦੀ ਸੀ ਕਿੱਧਰ ਚੱਲੇ, ਕਿੱਧਰ ਚੱਲੇ।
ਅੱਛਾ
ਡੀਕੇ ਵੀ ਇਸੇ ਕਰਕੇ ਆਇਆ ਸੀਗਾ।
ਠੀਕ ਹੈ ਜੀ।
ਸ਼ੀਸ਼ਾ ਥੱਲੇ ਕਰ। ਜੱਚਦੀ ਆ
ਜੱਚਦੀ ਮੈਨੂੰ ਤੇ ਬਹੁਤ ਸੋਹਣੀ ਲੱਗਣ ਦੀ ਹੈ। ਮੈਂ ਤੇ ਇਹਦੀ ਆਵਾਜ਼ ਸੁਣਨ ਵਾਸਤੇ ਇਹਨੂੰ ਔਨ ਕੀਤਾ ਤੇ ਹੁਣ
ਤੇਰੇ, ਵੇਖ ਲੈ, ਡ੍ਰੀਮ ਸੀਗਾ ਥਾਰ ਦਾ।
ਸਹੀ ਕਿਹਾ, ਡ੍ਰੀਮ ਤੇ ਹੈਗਾ ਸੀਗਾ ਤੇ ਡ੍ਰੀਮ ਅੱਜ ਤੁਸੀਂ ਪੂਰਾ ਕਰਤਾ ਮੇਰਾ।
ਚਲਾ ਯਾਰ, ਧੁੱਪ ਬੜੀ ਆ, ਜਾ ਅੰਦਰ ਚੱਲੀਏ।
ਚਲੋ ਮੈਂ ਬਾਅਦ ਚ ਰਾਈਡ ਕਰਦੀ ਹਾਂ, ਹੁਣ ਆਪਾਂ ਅੰਦਰ।
ਚਲਾ ਮੈਂ ਚੇਂਜ ਕਰ ਲਾ ਤੇ ਆ ਕਿਤੇ ਘੁੰਮ ਕੇ ਆਉਨੇ ਆ, ਠੀਕ ਆ?
ਚਲੋ ਚੇਂਜ ਕਰੋ, ਚਲੋ ਠੀਕ ਆ। ਰੁਕੋ ਤੇ ਸਹੀ ਇੱਕ ਮਿੰਟ।
ਕੀ ਹੋਇਆ?
ਹੋਇਆ ਤੇ ਕੁਛ ਨਹੀਂ ਆ। ਮੈਂ ਤੇ ਇਹੋ ਹੀ ਕਹਿਣਾ ਚਾਹੁੰਦੀ ਸੀ, thank you ਯਾਰ।
ਹੂੰ
ਮੈਂ ਤੇ ਹਜੇ ਕੱਲ ਗੱਲ ਕੀਤੀ ਤੇ ਤੁਸੀਂ ਅੱਜ ਥਾਰ ਲੈ ਵੀ ਆਂਦੀ, ਤੇ ਮੈਂ ਇਹ ਸੋਚਿਆ ਸੀਗਾ ਕਿ ਵਿਆਹ ਤੋਂ ਬਾਅਦ ਸਾਰੇ ਬਦਲ ਜਾਂਦੇ ਆ।
ਕਿਰਨ, ਮੇਰੀ ਸੁਣ ਗੱਲ, ਜਿੰਨੇ ਜੋਗਾ ਮੈਂ ਹੋਊਗਾ ਨਾ, ਤੇਰੀ ਹਰ ਰੀਝ ਪੂਰੀ ਕਰੂੰਗਾ।
ਵੀਡੀਓ ਬਣਾ।
ਹੂੰ।
ਕਿਰਨ, ਤੇਰਾ ਬਰਥਡੇ ਆ ਅੱਜ ਤੇ ਪਤਾ ਨਹੀਂ ਰੱਬ ਹੱਸਣ ਡਿਆ ਈ ਕਿ ਰੋਣ ਡਿਆ ਈ, ਹੱਸਣ ਦੇ ਅਥਰੂ ਹੀ ਕਿ ਰੋਣ ਦੇ ਅਥਰੂ ਹੀ, ਮੈਨੂੰ ਸਮਝ ਨਹੀਂ ਆਉਂਦੀ।
ਰੱਬ ਨਾ ਹੱਸਣ ਹੀ ਦਿਆ ਹੋਣਾ ਵਾ, ਵੇਖੋ ਇੰਨੀ ਖੁਸ਼ੀ ਹੈ ਰੱਬ ਨੂੰ, ਉਹਨੇ ਮੀਂਹ ਪਾ।
ਕਿਰਨ, ਮੈਨੂੰ ਸਮਝ ਨਹੀਂ ਆਉਂਦੀ ਕਿ ਪ੍ਰਮਾਤਮਾ ਨਾ ਕੋਈ ਵੀ ਮਤਲਬ ਕਿ ਕਿ ਬੰਦਾ ਹੋਵੇ ਨਾ, ਦੋ ਤਰੀਕੇ ਨਾਲ ਉਹਦੀਆਂ ਅੱਖਾਂ 'ਚੋਂ ਪਾਣੀ ਆਉਂਦਾ।
ਹਾਂਜੀ।
ਇੱਕ ਤੇ ਜਦੋਂ ਜ਼ਿਆਦਾ ਖੁਸ਼ ਹੋਵੇ ਉਦੋਂ ਆਉਂਦਾ, ਜ਼ਿਆਦਾ ਹੱਸੇ ਤੇ ਉਦੋਂ ਅੱਖਾਂ 'ਚੋਂ ਪਾਣੀ ਆ ਜਾਂਦਾ। ਇੱਕ ਜਦੋਂ ਜ਼ਿਆਦਾ ਰੋਂਦਾ ਤੇ ਤਦ ਪਾਣੀ ਆ ਜਾਂਦਾ। ਹੁਣ ਮੈਨੂੰ ਸਮਝ ਨਹੀਂ ਆਉਂਦੀ ਕਿ ਤੇਰਾ ਬਰਥਡੇ ਅੱਜ, ਕਿ ਰੱਬ ਹੱਸਣ ਡਿਆ ਕਿ ਰੋਣ ਡਿਆ।
ਉਹ ਰੱਬ ਨਾ ਹੱਸਣ ਹੀ ਦਿਆ ਵਾ, ਉਹਨੂੰ ਵੀ ਪਤਾ ਅੱਜ ਕਿਰਨ ਦਾ ਬਰਥਡੇ ਆ। ਤੁਹਾਨੂੰ ਪਤਾ ਜੇ ਕਿ- ਕਿਸੇ ਦੇ ਬਰਥਡੇ ਤੇ ਬਾਰਿਸ਼ ਆ ਜਾਏ ਬੜਾ ਸ਼ੁਭ ਹੁੰਦਾ, ਨਾਲੇ ਇੰਨੀ ਗਰਮੀ ਮੈਂ ਬਾਰਿਸ਼ ਕਰਾਤੀ, ਤੁਹਾਨੂੰ ਤੇ ਸ਼ੁਕਰ ਮਨਾਉਣਾ ਚਾਹੀਦਾ।
ਆਹ ਸ਼ੁਕਰ ਮਨਾਉਣਾ ਚਾਹੀਦਾ, ਧੁੱਪੇ ਹੀ ਮੀਂਹ ਪਵਾਈ ਜਾਂਦੀ ਓ।
ਪੁਆਂਦੇ ਦਈ ਆ ਨਾ, ਭਾਵੇਂ ਧੁੱਪੇ ਪੈਂਦੇ ਆ ਭਾਵੇਂ ਛਾਵੇਂ ਪੈਂਦੇ ਆ।
ਆਹ ਧੁੱਪੇ ਹੀ ਮੀਂਹ ਪਵਾਉਣ ਡਈ। ਕੀ ਲੈ ਕੇ ਆਏ ਮੈਡਮ ਜੀ?
ਮੈਂ ਤੁਹਾਨੂੰ ਪਤਾ ਮੈਂ ਤਿੰਨ ਸੌ ਰੁਪਏ ਦੇ ਆਮ ਪਾਪੜ ਹੀ ਲੈ ਆਈ ਹਾਂ।
ਆ ਨਿੱਕੀ ਜਿਹੀ ਡੱਬੀ ਤਿੰਨ ਸੌ ਰੁਪਈਏ ਦੀ।
ਇੱਥੇ ਨਾ ਬੜਾ ਫੇਮਸ ਹੈਗਾ ਲਾਰੈਂਸ ਰੋਡ ਦੇ ਉੱਤੇ, ਤੇ ਮੈਂ ਮੈਂ ਵੀ ਨਾ ਉੱਤੇ ਵੇਖਿਆ ਸੀਗਾ ਫੋਨ ਦੇ ਉੱਤੇ, YouTube ਦੇ ਉੱਤੇ, ਤੇ ਚਾਟ ਆਮ ਪਾਪੜ ਬਣਾਉਂਦੇ, ਮੇਰੇ ਤੇ ਮੂੰਹ 'ਚ ਪਾਣੀ ਆਉਂਦਿਆ ਵਾ। ਤੇ ਆਹ ਦੋ ਲਈਆਂ, ਇੱਕ ਤੁਹਾਡੇ ਲਈ ਇੱਕ ਆਪਣੇ ਲਈ।
ਮੈਂ ਨਹੀਂ ਆਮ ਪਾਪੜ ਖਾਂਦਾ, ਮੈਨੂੰ ਕੁੜੀਆਂ ਵਾਲੇ ਸ਼ੌਂਕ ਨੇ।
ਯਾਰ ਟਰਾਈ ਤੇ ਕਰਿਓ। ਇੱਕ ਮੈਂ ਨਾ ਆ ਲੈ ਕੇ ਆਈ ਘਰ ਵਾਸਤੇ, ਮੰਮੀ ਵਾਸਤੇ। ਮੈਂ ਕਿਹਾ ਆਪਾਂ ਬਲੈਕ ਵਾਲਾ ਇੱਕ ਲੈ ਕੇ ਜਾਂਦੇ ਆ।
ਮੈਨੂੰ ਸਮਝ ਨਹੀਂ ਆਉਂਦੀ ਕਿ ਆ ਤਿੰਨ ਸੌ ਰੁਪਈਏ ਦਾ ਆਮ ਪਾਪੜ ਆ।
ਯਾਰ ਇਹ ਤੁਹਾਨੂੰ ਪਤਾ ਵਾ ਇਹੋ ਜਿਹੀਆਂ ਚੀਜ਼ਾਂ ਕੁੜੀਆਂ ਨੂੰ ਬਹੁਤ ਪਸੰਦ ਲੱਗਦੀਆਂ।
ਓਏ ਉਹ ਪੰਜਾਂ ਦਸਾਂ ਰੁਪਈਆਂ ਦਾ ਆਮ ਪਾਪੜ ਹੁੰਦਾ ਕਿ ਤਿੰਨ ਸੌ ਦਾ ਹੁੰਦਾ?
ਅੱਜ ਕੱਲ ਪੰਜ ਦਸ ਰੁਪਏ ਦਾ ਜ਼ਮਾਨਾ ਹੈਗਾ।
ਬਸ ਠੀਕ ਹੈ, ਕਰੋ ਜਾੜਾ,
ਆਪਾਂ ਇੱਥੇ ਖੜੇ ਆ ਲਾਰੈਂਸ ਰੋਡ ਤੇ, ਇੱਥੇ ਪੰਜ ਦਸ ਰੁਪਏ ਦਾ ਕੁਝ ਵੀ ਨਹੀਂ ਮਿਲਦਾ।
ਕਰੋ ਜਾੜਾ ਨਾ।
ਟਰਾਈ ਤੇ ਕਰੋ। ਚਲੋ ਠੀਕ ਹੈ, ਮੈਂ ਤੇ ਖਾਵਾਂ।